ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਸਿਰ ਤੁਹਾਡੇ ਤੱਕ ਜਿਹੜਾ ਆ ਹਰ ਰੋਜ਼ ਕੋਈ ਨਾ ਕੋਈ ਨਵਾਂ ਅਪਡੇਟ ਜਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਮੁੱਦਾ ਜਿਹੜਾ ਲੈ ਕੇ ਆਉਂਦੇ ਰਹਿੰਦੇ ਆ। ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਬਣੇ ਹੋਏ ਨਵੇਂ ਬੱਸ ਸਟੈਂਡ ਤੇ, ਜਿੱਥੇ ਕਿ ਬਹੁਤ ਜ਼ਿਆਦਾ ਜਿਹੜੇ ਸਾਨੂੰ ਫੋਨ ਆ ਰਹੇ ਸੀ ਕਿ ਭਾਈ ਸਾਹਿਬ, ਇੱਕ ਵਾਰੀ ਨਵੇਂ ਬੱਸ ਸਟੈਂਡ ਤੇ ਆਣ ਕੇ ਵਿਜ਼ਿਟ ਕਰੋ, ਇਸ ਮੁੱਦੇ ਨੂੰ ਜਿਹੜਾ ਆ ਸਰਕਾਰ ਦੇ ਅਗਾੜੀ ਰੱਖੋ। ਮੁੱਦਾ ਕੋਈ ਜ਼ਿਆਦਾ ਵੱਡਾ ਨਹੀਂਗਾ, ਮੁੱਦਾ ਇਹ ਆ ਕਿ ਹਾਲੇ ਮੇਰੇ ਖਿਆਲ ਨਾਲ 6 ਮਹੀਨੇ ਵੀ ਨਹੀਂ ਹੋਏ ਬੱਸ ਸਟੈਂਡ ਨੂੰ ਮਹੂਰਤ ਹੋਏ ਨੂੰ, ਪਰ ਬੱਸ ਸਟੈਂਡ ਦੀ ਜਿਹੜੀ ਹਾਲਤ ਹੈ ਉਹ ਖਸਤਾ ਹੋਣੀ ਸ਼ੁਰੂ ਹੋ ਗਈ ਹੈ। ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇਹ ਤਰੇੜਾਂ ਤੁਸੀਂ ਦੇਖਦੇ ਪਏ ਹੋ, ਘੱਟ ਤੋਂ ਘੱਟ 1-1 ਇੰਚ ਦੀਆਂ ਜਿਹੜੀਆਂ ਤਰੇੜਾਂ ਜਿਹੜੀਆਂ ਨੇ ਬੱਸ ਸਟੈਂਡ ਨੂੰ ਆ ਰਹੀਆਂ ਨੇ। ਕਿਉਂ ਆ ਰਹੀਆਂ ਨੇ, ਕਿੱਦਾਂ ਆ ਰਹੀਆਂ ਨੇ, ਇਹਦੇ 'ਚ ਪ੍ਰੋਬਲਮ ਕਿੱਥੇ ਆ ਗਈ? ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਬੱਸ ਸਟੈਂਡ ਨੂੰ ਬਣਾਉਣ ਦੇ ਵਿੱਚ ਸਾਡੇ ਜਿਹੜੇ ਇੱਥੇ ਦੇ ਗੁਰਦਾਸਪੁਰ ਤੋਂ MLA ਸਾਹਿਬ ਨੇ ਪਾਹੜਾ ਸਾਹਿਬ, ਉਹਨਾਂ ਵੱਲੋਂ ਇਸ ਬੱਸ ਸਟੈਂਡ ਨੂੰ ਸ਼ੁਰੂ ਕੀਤਾ ਗਿਆ ਸੀ, ਪਰ ਜਿਸ ਦਿਨ ਇਸ ਦਾ ਮਹੂਰਤ ਕਰਨਾ ਸੀ ਤੇ ਆਮ ਆਦਮੀ ਪਾਰਟੀ ਨੇ ਤੇ ਕੇਜਰੀਵਾਲ ਸਾਹਿਬ ਨੇ ਜਿਹੜਾ ਆ ਇਸ ਦਾ ਮਹੂਰਤ ਕੀਤਾ ਸੀ ਭਗਵੰਤ ਮਾਨ ਜੀ ਦੇ ਨਾਲ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ। ਪਰ ਹੁਣ ਜਿਹੜੀ ਹਾਲਤ ਇਸ ਟਾਈਮ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ, ਇਹ ਤਸਵੀਰਾਂ ਜਿਹੜੀਆਂ ਨੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਇਹਦੀ ਖਸਤਾ ਹਾਲਤ ਹੋਣੀ ਸ਼ੁਰੂ ਹੋ ਗਈ ਹੈ। ਵੱਡੀਆਂ ਵੱਡੀਆਂ ਤਰੇੜਾਂ ਜਿਹੜੀਆਂ ਨੇ ਆ ਚੁੱਕੀਆਂ ਨੇ ਇਹਦੇ ਵਿੱਚ। ਤਰੇੜਾਂ ਆਉਣ ਦਾ ਕਾਰਨ ਇੱਕ ਇੰਜੀਨੀਅਰ ਆ ਜਾਂ ਇੱਕ ਠੇਕੇਦਾਰ ਆ ਜਾਂ ਸਰਕਾਰੀ ਮਸਲੇ ਨੇ। ਇੱਥੇ ਕੀ ਮਸਲਾ ਹੋ ਗਿਆ ਕਿ ਏਡੀਆਂ ਏਡੀਆਂ ਵੱਡੀਆਂ ਤਰੇੜਾਂ ਕਿਉਂ ਆ ਗਈਆਂ? ਜਿਹੜੀਆਂ ਕੰਧਾਂ ਦੇ ਵਿੱਚ ਤਾਂ ਤਰੇੜਾਂ ਆਈਆਂ ਹੀ ਆਈਆਂ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਏ ਕਿ ਜਿਹੜੀ ਟਾਇਲ ਲੱਗੀ ਹੋਈ ਹੈ, ਕਿੰਨੀ ਮਜ਼ਬੂਤ ਟਾਇਲ ਜਿਹੜੀ ਹੈ ਕਹੀ ਜਾਂਦੀ ਹੈ, ਪਰ ਟਾਇਲ ਦੇ ਵਿੱਚ ਵੀ ਜਿਹੜੀਆਂ ਨੇ ਤਰੇੜਾਂ ਕਾਫੀ ਹੱਦ ਜਿਹੜੀਆਂ ਆ ਚੁੱਕੀਆਂ ਨੇ। ਅੰਦਰ ਜਿਹੜੇ ਬਾਥਰੂਮ ਦੀਆਂ ਜਿਹੜੀਆਂ ਕੰਧਾਂ ਨੇ, ਜੇਕਰ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂ ਤੁਹਾਨੂੰ ਤੇ ਅੰਦਰ ਜੇਕਰ ਆਪਾਂ ਚੱਲ ਜਾਂਦੇ ਤਾਂ ਅੰਦਰ ਵੀ ਤੁਸੀਂ ਦੇਖਦੇ ਪਏ ਹੋ ਵੀ ਤਰੇੜਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਵੱਡੀਆਂ ਵੱਡੀਆਂ ਤਰੇੜਾਂ ਜਿਹੜੀਆਂ ਨੇ ਤੁਹਾਨੂੰ ਨਜ਼ਰ ਆਉਣਗੀਆਂ। ਤੁਸੀਂ ਸਾਹਮਣੇ ਦੇਖਦੇ ਪਏ ਹੋ ਵੀ ਬਹੁਤ ਜਿਹੜਾ ਵੱਡੇ ਤਰੀਕੇ ਦੇ ਨਾਲ ਜਿਹੜੀਆਂ ਇਹ ਕੰਧਾਂ ਜਿਹੜੀਆਂ ਨੇ ਬਹਿ ਗਈਆਂ ਨੇ। ਇਹ ਕੰਧਾਂ ਬਹਿਣ ਦਾ ਕਾਰਨ ਕੀ ਹੈ, ਕਿਉਂ ਬੈਠੀਆਂ ਜਾ ਰਹੀਆਂ ਨੇ ਕੰਧਾਂ, ਇਹ ਸਾਰੀ ਗੱਲਬਾਤ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਕਿਉਂਕਿ ਬੜੀਆਂ ਬੜੀਆਂ ਤਕੜੀਆਂ ਬਿਲਡਿੰਗਾਂ, ਬੜੇ ਬੜੇ ਤਕੜੇ ਪੁਲ ਬਣਦੇ ਨੇ, ਪਰ ਕਈਆਂ ਥਾਵਾਂ ਤੇ ਤੁਸੀਂ ਦੇਖਦੇ ਹੀ ਹੋ ਕਿ ਜਿਹੜੇ ਪੁਲ ਵੀ ਡਿੱਗ ਪੈਂਦੇ ਨੇ, ਬੜੇ ਬੜੇ ਵੱਡੇ ਜਿਹੜੇ ਪੁਲ ਨੇ ਜਿਹੜੇ ਉਹ ਡਿੱਗ ਪੈਂਦੇ ਨੇ। ਇਸੇ ਤਰ੍ਹਾਂ ਜਿਹੜਾ ਇਹ ਬੱਸ ਸਟੈਂਡ ਦੀ ਵੀ ਹਾਲਤ ਤੁਸੀਂ ਦੇਖਦੇ ਪਏ ਹੋ, ਇਹ ਕਿਉਂ ਹੋ ਰਹੀ ਹੈ, ਇਹਦੀ ਵਜ੍ਹਾ ਕੀ ਹੈ, ਇਹ ਡਿੱਗਣ ਦਾ ਕਾਰਨ ਕੀ, ਜਾਂ ਇਹ ਜਿਹੜਾ ਤੁਸੀਂ ਦੇਖਦੇ ਪਏ ਹੋ ਤਰੇੜਾਂ ਜਿਹੜੀਆਂ ਨੇ ਇਹ ਕਿਉਂ ਆ ਰਹੀਆਂ ਨੇ, ਇਹਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਦੀ ਗੱਲ ਤਾਂ ਛੱਡੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵਾਂ ਵੀ ਸ਼ੁਰੂ ਕੀਤਾ ਸੀ ਕਾਂਗਰਸ ਨੇ, ਮਹੂਰਤ ਕੀਤਾ ਸੀ ਆਮ ਆਦਮੀ ਪਾਰਟੀ ਨੇ, ਪਰ ਇਹਦੀ ਰਿਪੇਅਰ ਜਾਂ ਇਹਦੀ ਖਸਤਾ ਹਾਲਤ ਦੀ ਜਿਹੜੀ ਰਿਪੇਅਰ ਆ ਜਾਂ ਇਹਨੂੰ ਠੀਕ ਕਿਹੜੀ ਸਰਕਾਰ ਕਰੇਗੀ? ਕਿਉਂਕਿ ਦੋਨਾਂ ਸਰਕਾਰਾਂ ਨੇ ਜਿਹੜਾ ਆ ਅੱਧੋ ਅੱਧ ਇਹਦਾ ਕੰਮ ਕਰ ਛੱਡਿਆ, ਪਰ ਜਿਹੜਾ ਹੁਣ ਇਹ ਡਿੱਗਦਾ ਪਿਆ ਆ, ਢਹਿੰਦਾ ਪਿਆ ਆ, ਇਹਦੇ ਤੇ ਜਿਹੜਾ ਆ ਕਿਹੜੀ ਸਰਕਾਰ ਆ ਜਾਂ ਕੌਣ ਇਹਦਾ ਜ਼ਿੰਮੇਵਾਰੀ ਲਏਗੀ, ਜਾਂ ਕਿਹੜੀ ਸਰਕਾਰ ਇਹਦੀ ਜ਼ਿੰਮੇਵਾਰੀ ਲਏਗੀ, ਜਾਂ ਕੌਣ ਇਹਦੀ ਜ਼ਿੰਮੇਵਾਰੀ ਲਏਗਾ? ਕੀ ਠੇਕੇਦਾਰ ਲਏਗਾ, ਕੀ ਇੰਜੀਨੀਅਰ ਲਏਗਾ, ਕੌਣ ਲਏਗਾ ਇਹਦੀ ਜ਼ਿੰਮੇਵਾਰੀ?
ਇਹ ਜਿਹੜੀ ਕੰਧਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਇਹ ਕਿਉਂ ਆ ਗਈਆਂ ਨੇ, ਇਹਦੀ ਜ਼ਿੰਮੇਵਾਰੀ ਜਿਹੜੀ ਹੈ ਮੇਰੇ ਖਿਆਲ ਨਾਲ ਸ਼ਾਇਦ ਹੁਣ ਬਹੁਤ ਮੁਸ਼ਕਲ ਦੇ ਨਾਲ ਹੀ ਜਿਹੜਾ ਆ ਕੋਈ ਅੱਗੇ ਵੱਧ ਕੇ ਜਿਹੜਾ ਆ ਇਸ ਚੀਜ਼ ਨੂੰ ਵੇਖੇਗਾ। ਬਹੁਤ ਸਾਰੇ ਲੋਕਾਂ ਨੇ ਜਦੋਂ ਫੋਨ ਕੀਤੇ ਤਾਂ ਅਸੀਂ ਖੁਦ ਵੀ ਦੇਖਣ ਆਏ ਕਿ ਇਹ ਤਰੇੜਾਂ ਕਿਉਂ ਆਈਆਂ ਨੇ। ਹਾਲਾਂਕਿ ਇਹ ਬਾਥਰੂਮ ਆ, ਹੋ ਸਕਦਾ ਕਿ ਥੱਲੇ ਟੋਇਆ ਲੀਕ ਹੋਵੇ, ਹੋ ਸਕਦਾ ਕਿ ਜਿਹੜੇ ਇੱਥੇ ਜਿਹੜੇ ਬਣੇ ਹੋਏ ਨਾਲੇ ਨੇ ਪਾਣੀ ਦੇ ਨਿਕਾਸੀ ਵਾਸਤੇ, ਉਹ ਕੋਈ ਲੀਕ ਹੋ ਗਿਆ ਹੋਵੇ, ਜਿਹਦੇ ਨਾਲ ਜੜ੍ਹਾਂ ਦੇ ਵਿੱਚ ਪਾਣੀ ਚਲਿਆ ਗਿਆ ਹੋਵੇ ਤੇ ਉਹਦੇ ਕਰਕੇ ਤਰੇੜਾਂ ਆ ਗਈਆਂ ਨੇ। ਪਰ ਕਿਉਂ ਆ ਗਈਆਂ ਨੇ, ਟੋਇਆ ਕਿਉਂ ਬਹਿ ਗਿਆ ਆ, ਕਿਸ ਤਰ੍ਹਾਂ ਬਹਿ ਗਿਆ ਆ, ਉੱਥੇ ਕੀ ਕਮੀਆਂ ਰਹਿ ਗਈਆਂ ਨੇ, ਉਹ ਸਾਰੀਆਂ ਕਮੀਆਂ ਜਿਹੜੀਆਂ ਨੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਸਾਨੂੰ ਦੱਸ ਸਕਦੇ ਹੋ, ਕਮੈਂਟਾਂ 'ਚ ਕਰਕੇ ਆਪਣੇ ਸੁਝਾਅ ਦੇ ਸਕਦੇ ਹੋ। ਜ਼ਿੰਮੇਵਾਰ ਕੌਣ ਆ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ। ਸਾਡੇ ਨਾਲ ਬਹੁਤ ਸਾਰੀ ਇਸ ਟਾਈਮ ਪਬਲਿਕ ਵੀ ਆ, ਪਬਲਿਕ ਦੇ ਨਾਲ ਵੀ ਜਿਹੜਾ ਇਹ ਵਿਚਾਰ ਕਰਦੇ ਆ ਕਿ ਪਬਲਿਕ ਇਸ ਦੇ ਉੱਤੇ ਕੀ ਗੱਲ ਕਰਦੀ। ਸਾਡੇ ਨਾਲ ਭਾਈ ਸਾਹਿਬ ਨੇ ਬਹੁਤ ਸਾਰੇ ਇੱਥੇ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਚੀਜ਼ ਨੂੰ ਤੁਸੀਂ ਕੀ ਜ਼ਿੰਮੇਵਾਰ ਮੰਨਦੇ ਹੋ ਅੰਕਲ?
ਇਹਦਾ ਅਸੀਂ ਕੀ ਕਹਿ ਸਕਦੇ ਹਾਂ ਜੀ?
ਕਿਸ ਤਰ੍ਹਾਂ ਲੱਗਦਾ ਵੀ ਇੱਕ ਬਿਲਕੁਲ ਨਵਾਂ ਹੀ ਬੱਸ ਸਟੈਂਡ ਬਣਿਆ ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਤਰੇੜਾਂ ਆ ਗਈਆਂ, ਕੀ ਕਹੋਗੇ ਸਰਕਾਰਾਂ ਨੂੰ?
ਇਹਦੇ ਸਰਕਾਰਾਂ ਨੂੰ ਕੀ ਕਹਿਣਾ ਵਾ, ਉਹ ਸਾਰੀ ਦੁਨੀਆ ਨੂੰ ਪਤਾ ਤੇ ਉਹ ਸਾਰੀ ਦੁਨੀਆ ਨੂੰ ਭਾਈ ਸਾਹਿਬ ਪਤਾ।
ਘੁਟਾਲੇ ਹੋ ਜਾਂਦੇ।
ਉਹ ਸਾਰੀ ਦੁਨੀਆ ਨੂੰ ਪਤਾ।
ਸ਼ਬਦ ਥੋੜੇ ਨੇ ਪਰ ਗੱਲ ਉਹੀ ਹੈ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਵੀ ਇਹਦੇ ਵਿੱਚ ਵੀ ਜਿਹੜਾ ਆ ਘੁਟਾਲਾ ਜਿਹੜਾ ਆ ਹੋ ਜਾਂਦਾ ਆ। ਬਹੁਤ ਸਾਰੇ ਲੋਕ ਨੇ, ਪਰ ਕਈ ਥਾਵਾਂ ਤੇ ਜਿਹੜਾ ਆ ਸਰਕਾਰਾਂ ਦੇ ਅੱਗੇ ਜਿਹੜਾ ਆ ਬੋਲਣਾ ਜਾਂ ਗੱਲਬਾਤ ਰੱਖਣੀ ਵੀ ਥੋੜੀ ਮੁਸ਼ਕਲ ਹੋ ਜਾਂਦੀ ਹੈ। Bus Stand Gurdaspur ਤੋਂ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।